ਸੰਗਰੂਰ: ਗੌਂਡਰ ਦੇ ਐਨਕਾਊਂਟਰ ਤੋਂ ਕੰਬੇ ਗੈਂਗਸਟਰ ਰਵੀ ਦਿਓਲ ਨੇ ਕੀਤਾ ਆਤਮ ਸਮਰਪਣ। ਜਗਦੀਸ਼ ਭੋਲਾ ਨਸ਼ਾ ਤਸਕਰੀ ਕੇਸ ਵਿੱਚ ਲੋੜੀਂਦੇ ਖਤਰਨਾਕ ਗੈਂਗਸਟਰ ਰਵੀ ਦਿਓਲ ਨੇ ਅੱਜ ਅਦਾਲਤ ਵਿੱਚ ਆਤਮ ਸਮਰਪਣ ਕਰ ਦਿੱਤਾ। ਗੈਂਗਸਟਰ ਦਿਓਲ ਤੇ ਨਸ਼ਾ ਤਸਕਰੀ ਸਮੇਤ ਕੁੱਲ 7 ਕੇਸ ਦਰਜ ਹਨ। ਕੁਝ ਸਾਲ ਪਹਿਲਾਂ ਪੁਲਿਸ ਨੇ ਰਵੀ ਦਿਓਲ ਦੇ ਘਰੋਂ 5 ਕਿਲੋ ਆਈਸ ਤੇ 90 ਕਿਲੋ ਹੋਰ ਨਸ਼ੀਲਾ ਪਦਾਰਥ ਬਰਾਮਦ ਕੀਤਾ ਸੀ। ਇਹ ਨਸ਼ੀਲਾ ਪਦਾਰਥ ਖਿਡਾਰੀਆਂ ਵੱਲੋਂ ਆਪਣੀ ਸਮਰੱਥਾ ਵਧਾਉਣ ਲਈ ਖਾਧਾ ਜਾਂਦਾ ਹੈ। ਉਸ ਨੇ ਸਮਰਪਣ ਤੋਂ ਪਹਿਲਾਂ YouTube ਤੇ ਇੱਕ ਵੀਡੀਓ ਵੀ ਜਾਰੀ ਕੀਤਾ ਸੀ, ਜਿਸ ਵਿੱਚ ਉਸ ਨੇ ਪੁਲਿਸ ਵੱਲੋਂ ਉਸ ਦੇ ਰਿਸ਼ਤੇਦਾਰ ਰਾਮ ਸਿੰਘ ਵਿਰੁੱਧ ਦਰਜ ਕੇਸ ਨੂੰ ਝੂਠਾ ਦੱਸਿਆ ਅਤੇ ਉਸ ਨੂੰ ਬੇਕਸੂਰ ਵੀ ਕਿਹਾ ਹੈ। ਸਮਰਪਣ ਤੋਂ ਬਾਅਦ ਰਵੀ ਦਿਓਲ ਨੂੰ ਸੰਗਰੂਰ ਜੇਲ੍ਹ ਭੇਜ ਦਿੱਤਾ ਗਿਆ ਹੈ। ਸੰਗਰੂਰ ਦੇ ਪੁਲਿਸ ਕਪਤਾਨ ਮਨਦੀਪ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਨਸ਼ਾ ਤਸਕਰੀ ਦੇ ਇਲਜ਼ਾਮ ਲੱਗਣ ਤੋਂ ਪਹਿਲਾਂ ਉਹ ਭਾਰਤ ਦੇ ਕੌਮਾਂਤਰੀ ਮੁੱਕੇਬਾਜ਼ ਵਿਜੇਂਦਰ ਸਿੰਘ ਦਾ ਵਧੀਆ ਮਿੱਤਰ ਸੀ। ਰਵੀ ਦਿਓਲ ਦੀਆਂ 3 ਐਲਬਮਾਂ ਰਿਲੀਜ਼ ਹੋ ਚੁੱਕੀਆਂ ਹਨ ਅਤੇ ਉਹ ਆਪਣੇ ਨਵੇਂ ਵੀਡੀਓ ਤੇ ਵੀ ਕੰਮ ਕਰ ਰਿਹਾ ਸੀ।
ਮੈਂ ਸੰਗਰੂਰ ਕੋਰਟ ਦੇ ਵਿੱਚ ਸਰੈਂਡਰ ਕੀਤਾ ਜੀ, ਆਤਮ ਸਮਰਪਣ।
ਕਿਉਂ ਕੀਤਾ ਗਾ? ਕੀ ਕਾਰਨ ਸੀਗਾ?
ਪੈਂਡਿੰਗ ਕੇਸ ਸੀ ਜੀ ਉਹਨਾਂ ਕਰਕੇ।
ਹਾਂਜੀ, ਕਿਹੜੇ ਕਿਹੜੇ ਕੇਸ ਸੀ ਤੁਹਾਡੇ ਤੇ?
ਪੈਂਡਿੰਗ ਕੇਸ ਸੀ ਜੀ ਉਹਨਾਂ ਕਰਕੇ। ਲੜਾਈ ਝਗੜੇ ਦੇ ਜੀ, ਲੜਾਈ ਝਗੜੇ ਦੇ।
ਹਾਂਜੀ, ਇੰਨੀ ਦੇਰ ਦਾ ਕਿਉਂ ਨਹੀਂ ਕੀਤਾ? ਕੀ ਵਿੱਕੀ ਗੌਂਡਰ ਦੇ ਕਤਲ ਤੋਂ ਬਾਅਦ ਤੁਹਾਨੂੰ ਵਿੱਕੀ ਗੌਂਡਰ ਤੋਂ ਬਾਅਦ ਡਰ ਸੀਗਾ?
ਇਦਾਂ ਦੀ ਕੋਈ ਗੱਲ ਨਹੀਂ
ਵਿੱਕੀ ਗੌਂਡਰ ਤੋਂ ਬਾਅਦ ਡਰ ਸੀਗਾ ਤੁਹਾਨੂੰ?
ਜੀ।
ਤੀਰ ਫੜ, ਤੀਰ ਫੜ, ਤੀਰ ਫੜ।
ਦਿੱਤਾ ਜਾਵੇ ਤੇ ਪੁਲਿਸ ਵੱਲੋਂ ਨਜਾਇਜ਼ ਪਰਚੇ ਨਾ ਪਾਏ ਜਾਣ ਮੇਰੇ ਤੇ।
ਕੀ ਗੈਂਗਸਟਰ ਕੀ ਪੁਲਿਸ ਦਾ ਦਬਾਅ ਹੈ?
ਨਹੀਂ, ਪੁਲਿਸ ਦਾ ਇਸ ਟਾਈਮ ਕੋਈ ਦਬਾਅ ਨਹੀਂ, ਪਰ ਇਦਾਂ ਸੀ ਵੀ ਕੁਝ ਅਣਹੋਣੀ ਘਟਨਾ ਮੇਰੇ ਨਾਲ ਨਾ ਹੋਵੇ ਜਿੱਦਾਂ ਦੀ ਹੋਰ ਗੈਂਗਸਟਰਾਂ ਨਾਲ ਹੋ ਰਹੀ ਹੈ।
ਜਿਵੇਂ।
ਰਵੀ ਦਿਓਲ ਦੇ ਜੀ ਖਿਲਾਫ ਜਿਹੜੀ ਸੀਗੀ 1998 ਤੋਂ ਲੈ ਕੇ ਹੁਣ ਤੱਕ ਇਹਨਾਂ ਨੇ 8 ਕੇਸ ਸਿਟੀ ਦੇ ਵਿੱਚ ਦਰਜ ਕੀਤੇ ਸੀ ਔਰ ਜਦੋਂ ਇਹਦੇ ਖਿਲਾਫ ਕੇਸ ਦਰਜ ਹੋ ਗਏ, ਬਾਕੀ ਮੁਲਜ਼ਮ ਫੜੇ ਗਏ, ਉਹ ਸਾਰੇ ਬਰੀ ਹੋਏ ਉਹਨਾਂ ਕੇਸਾਂ 'ਚ। ਇਹਨੂੰ ਡਰ ਸੀਗਾ ਵੀ ਪੋਲੀਟੀਕਲੀ ਤੌਰ ਤੇ ਮੈਨੂੰ ਕੋਈ ਐਨਕਾਊਂਟਰ ਨਾ ਕਰ ਦਿੱਤਾ ਜਾਵੇ, ਇਸ ਕਰਕੇ ਇਹ ਬੰਬੇ ਚਲਾ ਗਿਆ, ਉੱਥੇ ਫਿਲਮ ਸਿਟੀ ਜੁਆਇਨ ਕਰ ਲਿਆ ਨੇ, ਉੱਥੇ ਰੈਜ਼ੀਡੈਂਸ ਪਰਮਾਨੈਂਟ ਰੱਖ ਲਈ। ਤੇ ਬਹੁਤ ਸਾਲਾਂ ਤੋਂ ਬਾਅਦ ਹੁਣ ਜਦੋਂ ਜ਼ਿੰਦਗੀ ਤੋਂ ਇਹਨੇ ਸੋਚਿਆ ਵੀ ਮੇਰੇ ਪਤਾ ਨਹੀਂ ਮਾਂ-ਬਾਪ ਦਾ ਕੀ ਹਾਲ ਹੈ ਕੀ ਨਹੀਂ, ਇਹਦਾ ਭਰਾ ਸੀ ਇੱਕ, ਇਹਨੂੰ ਪਤਾ ਲੱਗਿਆ ਉੱਥੇ ਉਹ ਮਰ ਗਿਆ, ਤਾਂ ਇਹਨੇ ਕੰਟੈਕਟ ਕੀਤਾ ਮੈਨੂੰ ਵੀ ਮੈਂ ਪੇਸ਼ ਹੋਣਾ ਚਾਹੁੰਦਾ, ਜ਼ਿੰਦਗੀ ਜਿਹੜੀ ਹੈ ਸ਼ਾਂਤੀਮਈ ਜ਼ਿੰਦਗੀ ਗੁਜ਼ਾਰਨਾ ਚਾਹੁੰਦਾ, ਮੇਰਾ ਨਜਾਇਜ਼ ਕੋਈ ਐਨਕਾਊਂਟਰ ਨਾ ਹੋ ਜੇ। ਤਾਂ ਅੱਜ ਮੇਰੇ ਕੋਲ ਆਇਆ ਤਾਂ 12:30 ਵਜੇ ਮੈਂ ਮਹਿੰਦੀ ਰੱਤਾ ਜੀ, ਜਗਵੀਰ ਸਿੰਘ ਮਹਿੰਦੀ ਰੱਤਾ ਜੀ ਸਾਡੇ JMIC ਨੇ, ਉਹਨਾਂ ਦੀ ਕੋਰਟ ਦੇ ਵਿੱਚ ਇਹਨੂੰ ਨਾਲ ਲੈ ਕੇ ਜਾ ਕੇ ਮੈਂ ਸਰੈਂਡਰ ਕਰਾਤਾ ਕੋਰਟ ਦੇ ਵਿੱਚ। ਉਹਦੇ ਬਾਅਦ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਜੱਜ ਸਾਹਿਬ ਨੇ, ਤਾਂ ਜ਼ਿਲ੍ਹੇ ਦੀ ਪੁਲਿਸ ਨੇ ਆ ਕੇ ਸਾਰੇ ਮੁਕੱਦਮਿਆਂ ਦੇ ਵਿੱਚ ਉਹਨਾਂ ਨੇ ਦੱਸਿਆ ਵੀ 8 ਮੁਕੱਦਮਿਆਂ 'ਚ ਪਹਿਲਾਂ ਪੀਓ ਹੈਗਾ ਔਰ 4 ਮੁਕੱਦਮੇ ਜਿਹਨਾਂ ਦੇ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ 'ਚ 22 61 85 NDPS act ਦੇ ਇਹਦੇ ਖਿਲਾਫ ਦਰਜ ਨੇ। ਜਦੋਂ ਕਿ ਉਹ ਜਦੋਂ ਮੁਕੱਦਮੇ ਦਰਜ ਹੋਏ ਉਸ ਟਾਈਮ ਇਹ ਪੰਜਾਬ 'ਚ ਹੈ ਹੀ ਨਹੀਂ ਸੀਗਾ ਔਰ ਹੁਣ ਖੁਦ ਇੱਕ ਅਮਨ ਪਸੰਦ ਸ਼ਹਿਰੀ ਬਣਨਾ ਚਾਹੁੰਦਾ ਹੈਗਾ, ਰਹਿਣਾ ਚਾਹੁੰਦਾ ਵੀ ਮੇਨ ਸਟ੍ਰੀਮ ਦੇ ਵਿੱਚ ਮੈਂ ਆਪਣੇ ਪਰਿਵਾਰ 'ਚ ਆਪਣੇ ਸ਼ਹਿਰ 'ਚ ਆ ਕੇ ਰਹਾਂ। ਇਹਦੇ ਖਿਲਾਫ ਕੋਈ ਵੀ ਐਸਾ ਮੁਕੱਦਮਾ ਅੱਜ ਤੱਕ ਨਹੀਂ ਹੈ ਜਿਹੜਾ ਕਿ ਇਹਨੇ ਕੋਈ ਜੇਲ੍ਹ ਬ੍ਰੇਕ ਕੀਤਾ ਹੋਵੇ ਜਾਂ ਇਹਨੇ ਕੋਈ ਮਰਡਰ ਕੀਤੇ ਹੋਣ ਜਾਂ ਇਹਨੇ ਕੋਈ ਡਕੈਤੀ, ਇਸ ਤਰ੍ਹਾਂ ਦੇ ਨਹੀਂ, ਲੜਾਈ ਝਗੜੇ ਦੇ ਮੁਕੱਦਮੇ ਹੈਗੇ ਸਿੰਪਲ।
ਇਹਨੂੰ ਖਤਰਾ ਕਿਉਂ ਮਹਿਸੂਸ ਹੋ ਰਿਹਾ ਕਿ ਇਹ ਏ ਗ੍ਰੇਡ ਦੀ ਲਿਸਟ ਦੇ ਵਿੱਚ ਸੀਗਾ ਜਾਂ ਕੀ ਸੀਗਾ?
ਖਤਰਾ ਤਾਂ ਇਹਨੂੰ ਇਹ ਮਹਿਸੂਸ ਹੋਇਆ ਵੀ ਜੋ ਪੰਜਾਬ ਦਾ ਮਾਹੌਲ ਹੈਗਾ ਉਹਦੇ 'ਚ ਐਨਕਾਊਂਟਰ ਹੋ ਰਹੇ ਨੇ, ਇਹ ਕਰਿਆ ਵੀ ਹੋ ਸਕਦਾ ਮੇਰਾ ਕਦੇ ਐਨਕਾਊਂਟਰ ਨਾ ਕੋਈ ਕਰਦੇ ਔਰ ਜਿਹੜੀ ਮੈਂ ਕਦ ਤੱਕ ਭੱਜਦਾ ਫਿਰੂੰਗਾ, ਲੁਕਦਾ ਰਹੂੰਗਾ। ਨਾ ਇਹਦੇ ਕੋਲ ਕੋਈ ਰੁਜ਼ਗਾਰ ਸੀ, ਨਾ ਕੋਈ ਆਮਦਨ ਸੀ ਕੋਈ, ਤੇ ਬੰਬੇ ਰਹਿੰਦਾ ਰਿਹਾ, ਬਿਨਾਂ ਮਿਹਨਤ ਮਜ਼ਦੂਰੀ ਕਰਕੇ ਫਿਲਮ ਸਿਟੀ ਦੇ ਵਿੱਚ ਆਪਣਾ ਗੁਜ਼ਾਰਾ ਕਰਦਾ ਰਿਹਾ।
ਫਤਿਹਗੜ੍ਹ ਦੇ ਵਿੱਚ ਜਿਹੜਾ ਐਨਡੀਪੀਸੀ ਐਕਟ ਦਾ ਹੋਇਆਗਾ, ਰਾਮ ਸਿੰਘ ਇਹਦਾ ਜੀਜਾ ਲੱਗਦਾ ਸੀਗਾ ਤੇ ਭੋਲੇ ਨਾਲ ਕੰਟੈਕਟ ਸੀਗਾ।
ਹਾਂਜੀ ਹਾਂਜੀ,
ਕੀ ਦੇਖਦੇ ਹੋ ਵੀ ਉਸ ਪੁਲਿਸ ਉਸ ਸੀਰੀਜ਼ ਨਾਲ ਜਾਂ ਹੈਰੋਇਨ ਦੇ ਕੇਸ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦੀ?
ਉਹਨਾਂ ਨੇ ਜੀ ਬੜੀ ਕੋਸ਼ਿਸ਼ ਕੀਤੀ ਪੁਲਿਸ ਨੇ ਇਹਨੂੰ ਪਾਉਣ ਦੀ, ਕਿਉਂਕਿ ਉਰੇ ਹੈ ਹੀ ਨਹੀਂ ਸੀਗਾ ਪੰਜਾਬ ਦੇ ਵਿੱਚ, ਨਾ ਕਦੇ ਉਸ ਦੌਰਾਨ ਆਇਆ ਸੀ ਕਦੇ। ਤਾਂ ਇਹਦੇ ਘਰੇ ਰੇਡਸ ਵੀ ਮਾਰਦੇ ਰਹੇ, ਪੁਲਿਸ ਨੂੰ ਕੋਈ ਬਰਾਮਦ ਨਹੀਂ ਹੋਇਆ। ਤਾਂ ਅਲਟੀਮੇਟਲੀ ਇਹਦੇ ਮਾਂ-ਬਾਪ ਨੇ ਪਰੇਸ਼ਾਨ ਹੋ ਕੇ ਕਿ ਆਨਰੇਬਲ ਹਾਈ ਕੋਰਟ ਦੇ ਵਿੱਚ ਰਿਟ ਵੀ ਪਾਈ, ਉਹਨਾਂ ਨੇ ਪੰਜਾਬ ਸਰਕਾਰ ਤੋਂ ਜਵਾਬ ਵੀ ਮੰਗਿਆ, ਤਾਂ ਇਹਦੇ ਖਿਲਾਫ ਕੋਈ ਐਵੀਡੈਂਸ ਨਹੀਂ ਆਈ। ਤਾਂ ਉਹ ਰਿਟ ਵੀ ਪਈ ਸੀ, ਪ੍ਰੈਸ ਕਾਨਫਰੰਸ ਵੀ ਥੋੜੀ ਹੋਈ ਸੀ, ਇਹਨਾਂ ਨੇ ਦਿੱਤੀ ਪ੍ਰੈਸ ਕਾਨਫਰੰਸ ਇਹਦੇ ਮਾਂ-ਬਾਪ ਨੇ, ਤਾਂ ਇਹਦਾ ਕੋਈ ਤਾਲੁਕ ਵਾਸਤਾ ਨਹੀਂ ਸੀ ਉਸ ਗੱਲ ਨਾਲ।
ਹੋਰ ਤੁਹਾਨੂੰ ਇਹਨੇ ਕੀ ਕੀ ਦੱਸਿਆਗਾ ਵੀ ਕਿਸ ਤਰ੍ਹਾਂ ਇਹ ਗਲਤ ਰਾਹ 'ਚ ਪਿਆ ਜਾਂ ਨਹੀਂ ਪਿਆ ਜਾਂ ਕੀ ਚੀਜ਼ ਹੈ?
ਗਲਤ ਰਾਹ ਤਾਂ ਜੀ ਕੁਛ ਨਹੀਂ, ਕਿਉਂਕਿ ਜਿਹੜਾ ਰਵੀ ਦਿਓਲ ਸੀ, ਮੈਂ ਵੀ ਇਸ ਸ਼ਹਿਰ ਦਾ ਜੰਮਪਲ ਹਾਂ, 1998 ਤੋਂ ਇਹਨੂੰ ਜਾਣਦਾ, ਬੱਚਾ ਸੀ ਉਸ ਟਾਈਮ 16 ਸਾਲ ਦਾ ਇਹ, ਤੇ ਬੜਾ ਵਧੀਆ ਇਹ ਬਾਕਸਰ ਸੀ ਸੰਗਰੂਰ ਜ਼ਿਲ੍ਹੇ ਦਾ ਔਰ ਨੈਸ਼ਨਲ ਲੈਵਲ ਦਾ ਪਲੇਅਰ ਸੀਗਾ ਇਹ ਬਾਕਸਰ। ਉਹਦੇ ਬਾਅਦ ਇਹ ਪੰਜਾਬੀ ਗਾਇਕੀ ਦੇ ਵਿੱਚ ਆਉਣ ਲੱਗ ਗਿਆ। ਤੁਸੀਂ ਬੜਾ ਮਸ਼ਹੂਰ ਇਹਦੇ Song ਨੇ, ਮੇਰਾ ਸ਼ਹਿਰ ਸੰਗਰੂਰ ਮੇਰਾ ਕੀ ਕਸੂਰ, ਜਾਂ ਜਿਹੜੇ ਅੱਜ ਬਾਂਚ ਕੇ ਰਖਤਾ ਮੇਰਾ ਬੈਲੀ ਚੋਟੀ ਦਾ, ਇਸ ਤਰ੍ਹਾਂ ਦੇ ਬਹੁਤ ਕੈਸਟਾਂ ਦੀਆਂ ਆਈਆਂ, ਬੜਾ ਅੱਛਾ ਲਿਖਾਰੀ ਸੀ। ਪਰ ਉਹ ਕੋਈ ਪੋਲੀਟੀਕਲ ਪੈਟਰਨਾਈਜ਼ ਕਰਕੇ ਜਦੋਂ ਕੋਈ ਇਲੈਕਸ਼ਨ ਹੋਣੇ, ਕਿਸੇ ਪਾਰਟੀ ਨਾਲ ਚਾਰ ਨਾਅਰੇ ਮਾਰਦੇ ਜਾ ਕੇ ਹੋਰ ਕਰਤੇ, ਤਾਂ ਦੂਜੀ ਪਾਰਟੀ ਖਫਾ ਹੁੰਦੀ ਸੀ। ਉਸ ਕਰਕੇ ਇਹਦਾ ਨਾਂ ਜਿਹੜਾ ਸੀਗਾ ਇਹ ਹੋ ਗਿਆ ਵੀ ਬੜਾ ਮਸ਼ਹੂਰ ਥੋੜ੍ਹਾ ਨਾਂ ਹੋ ਗਿਆ। ਉਸ ਚੱਕਰ ਦੇ ਵਿੱਚ ਇਹਨੂੰ ਮਹਿਸੂਸ ਹੋਇਆ ਵੀ ਮੇਰਾ ਕੋਈ ਜਾਨੀ ਨੁਕਸਾਨ ਨਾ ਹੋਵੇ, ਤਾਂ ਸੰਗਰੂਰ ਛੱਡ ਕੇ ਚਲਾ ਗਿਆ ਸੀ ਇਹ।
ਸਰ, ਇੰਨੀ ਦੇਰ ਦਾ ਪੀਓ ਸੀ, ਫਿਰ ਇੰਨੀ ਦੇਰ ਪਹਿਲਾਂ ਕਿਉਂ ਨਹੀਂ ਆਇਆ, ਹੁਣ ਕਿਉਂ ਆਇਆ ਇਹ ਪੁਲਿਸ ਦੇ ਸਾਹਮਣੇ?
ਹੁਣ ਇਸ ਤਰ੍ਹਾਂ ਕਰਕੇ ਆਇਆ ਜੀ, ਜਦੋਂ ਇਹਨੂੰ ਇਹ ਪਤਾ ਲੱਗਿਆ ਬੰਬੇ 'ਚ ਬੈਠੇ ਨੂੰ ਵੀ ਮੇਰਾ ਇੱਕੋ ਭਰਾ ਸੀ ਜਿਹੜਾ ਮੇਰੇ ਮਾਂ ਬਾਪ ਦੀ ਕੋਈ ਸੇਵਾ ਕਰ ਸਕਦਾ ਸੀ, ਉਹਦੀ ਡੈਥ ਹੋ ਗਈ ਅਚਾਨਕ ਬਿਮਾਰੀ ਨਾਲ, ਤੇ ਮੇਰੇ ਮਾਂ ਮੇਰੀ ਮਰਨ ਵਾਲੀ ਪਈ ਹੈ, ਮੇਰਾ ਬਾਪ ਕੋਈ ਆਮਦਨ ਦਾ ਸਾਧਨ ਨਹੀਂ ਹੈ ਔਰ ਭੁੱਖੇ ਮਰ ਰਹੇ ਨੇ ਬਿਲਕੁਲ। ਤਾਂ ਅਲਟੀਮੇਟਲੀ ਬੰਦੇ ਦੇ ਮਨ 'ਚ ਕਈ ਵਾਰ ਆਈ ਜਾਂਦੀ ਹੈ ਵੀ ਯਾਰ ਮੈਂ ਆਪਣੇ ਸ਼ਹਿਰ ਦੇ ਵਿੱਚ ਆਪਣੀ ਗਲੀਆਂ 'ਚ ਆਪਣੇ ਮਾਂ ਬਾਪ ਦੀ ਜਾ ਕੇ ਕੋਈ ਦੇਖਭਾਲ ਕਰ ਸਕਾਂ।
ਸਰ, ਇਹਦੇ ਮਾਪਿਓ ਨੇ ਵੀ ਇਹਨੂੰ ਕਿਹਾ ਵੀ ਤੂੰ ਸਰੈਂਡਰ ਕਰ ਦੇ ਕਿਉਂ?
ਸਰ, ਅੱਜ ਕੀ ਪ੍ਰੋਸੀਡਿੰਗ ਹੋਈ?
ਨਹੀਂ, ਇਹਦੇ ਮਾਂ ਬਾਪ ਦੇ ਕੰਟੈਕਟ 'ਚ ਨਹੀਂ ਸੀਗਾ ਜੀ ਇਹ।
ਸਰ, ਅੱਜ ਕੀ ਕੋਰਟ ਦੀ ਪ੍ਰੋਸੀਡਿੰਗ ਹੋਈ?
ਹੁਣ ਅਦਾਲਤ ਵੱਲੋਂ ਕੀ ਉਹ ਕੀਤਾ ਗਿਆ?
ਅਗਲੀ ਰਿਮਾਂਡ ਹੈ।
ਅੱਜ ਕੋਰਟ ਦੀ ਪ੍ਰੋਸੀਡਿੰਗ ਜਿਹੜੀ ਹੈ ਜੀ, ਉਹਦੇ 'ਚ ਅਸੀਂ ਪੇਸ਼ ਕੀਤਾ ਤਾਂ ਇਹਨਾਂ ਨੇ ਇੱਕ 91 ਨੰਬਰ ਮੁਕੱਦਮਾ ਹੈਗਾ 307 ਦਾ ਸੰਗਰੂਰ ਸਿਟੀ ਦਾ, ਉਹਦੇ 'ਚ ਇਹਨਾਂ ਨੇ ਰਿਮਾਂਡ ਮੰਗਿਆ ਵੀ ਸਾਨੇ ਜੀ ਪੁੱਛਗਿੱਛ ਕਰਨੀ ਹੈ ਇਹਦੀ, ਅਸੀਂ ਕੋਈ ਵੈਪਨ ਪੁੱਛਣਾ ਵੀ ਇਹਨੇ ਵੈਪਨ ਕਿੱਥੇ ਰੱਖੇ, ਕਿੱਥੇ ਭੱਜਿਆ, ਕਿੱਥੇ ਰਿਹਾ। ਉਸ ਲਈ ਇਹਨਾਂ ਨੇ 10 ਦਿਨ ਦਾ ਪੁਲਿਸ ਦਾ ਰਿਮਾਂਡ ਮੰਗਿਆ ਸੀ ਪੁਲਿਸ ਨੇ, ਪਰ ਉਹ ਰਿਮਾਂਡ ਜਿਹੜਾ ਅਦਾਲਤ ਨੇ ਸਾਰੇ ਡਾਕੂਮੈਂਟ ਸਾਡੀ ਬਹਿਸ ਸੁਣਨ ਤੋਂ ਬਾਅਦ ਉਹ 3 ਤਰੀਕ ਤੱਕ ਦਾ ਰਿਮਾਂਡ ਦਿੱਤਾ ਇਹਦਾ।
ਸਰ,
ਇਹ ਆਪਣੇ ਮਹਿੰਦੀ ਰੱਤਾ ਸਾਹਿਬ ਦੀ ਕੋਰਟ 'ਚ ਅੱਜ ਇਹਨਾਂ ਨੇ ਸਰੈਂਡਰ ਕੀਤਾ। ਇਹਦੇ ਖਿਲਾਫ ਟੋਟਲ ਵੈਸੇ 14 ਮੁਕੱਦਮੇ ਦਰਜ ਨੇ, 7 'ਚ ਹਾਲੇ ਸਾਨੂੰ ਰਿਕੁਆਇਰਡ ਹੈ ਇਹ, ਜਿਹ 'ਚ ਪੀਓ ਕਰਾਰ ਕੀਤਾ ਗਿਆ ਤੇ ਪਟਿਆਲਾ ਤੇ ਫਤਿਹਗੜ੍ਹ ਸਾਹਿਬ ਦੇ ਮੁਕੱਦਮੇ ਦਰਜ ਨੇ। ਇਹਨਾਂ ਨੂੰ ਗੈਂਗਸਟਰ ਘੋਸ਼ਿਤ ਕੀਤਾ ਗਿਆ ਸੀ।
ਕਿਹੜੀ ਕੈਟਾਗਰੀ ਦੇ ਗੈਂਗਸਟਰ ਸੀ ਜਿਹੜੇ?
ਏ ਕੈਟਾਗਰੀ ਦਾ ਗੈਂਗਸਟਰ ਸੀ, ਏ ਕੈਟਾਗਰੀ।
ਹਾਂਜੀ, ਇਹ
ਇਹ ਕੈਟਾਗਰੀ ਦੇ
ਹਾਂਜੀ,
ਕੈਟਾਗਰੀ ਦੇ ਵਿੱਚ ਕੀ ਹੁੰਦਾ ਸਰ?
ਇਹ ਕੈਟਾਗਰੀ ਦੇ ਵਿੱਚ ਜਿਹੜਾ ਬਾਰ-ਬਾਰ ਆਫੈਂਡਰ ਹੋਵੇ, ਕਈ ਕਾਫੀ ਮੁਕੱਦਮੇ ਦਰਜ ਨੇ, ਉਹਨਾਂ ਨੂੰ ਇਹ ਕੈਟਾਗਰੀ 'ਚ ਲਿਆ ਜਾਂਦਾ ਸੀ।
ਓਕੇ, ਜਿਹੜਾ ਇਹਨਾਂ ਨੂੰ ਡਰ ਸੀਗਾ ਵੀ ਜਿਹੜਾ ਕਿਹਾ ਗਿਆ ਵੀ ਮੈਨੂੰ ਡਰ ਸੀ ਜਾਂ ਐਨਕਾਊਂਟਰ ਇਹੋ ਜਿਹਾ ਕੁਛ ਨਾ ਕਰ ਦੇਣ ਕੋਈ?
ਨਹੀਂ, ਕਿਸੇ ਵੱਲੋਂ ਕੋਈ ਡਰ ਨਹੀਂ। ਪੁਲਿਸ ਜਿਹੜੀ ਕਾਰਵਾਈ ਕਰਦੀ ਆ, ਉਹ ਕਾਨੂੰਨ ਦੇ ਮੁਤਾਬਕ ਕਰਦੀ ਆ।
ਤੇ ਫਤਿਹਗੜ੍ਹ ਦੇ ਵਿੱਚ ਜਿਹੜਾ NDPC act ਦਾ ਪਰਚਾ ਦਰਜ ਹੈ, ਜਿਹਦੇ ਵਿੱਚ ਹੈਰੋਇਨ ਦਾ ਮਸਲਾ ਸੀਗਾ, ਇਹਦੇ ਰਾਮ
ਉਹ ਫਤਿਹਗੜ੍ਹ ਸਾਹਿਬ ਪੁਲਿਸ ਨੂੰ ਹੀ ਉਹਦੇ ਬਾਰੇ ਪਤਾ ਹੋਣਾ, ਉਹਦੇ ਡਿਟੇਲਸ ਮੈਨੂੰ ਫਤਿਹਗੜ੍ਹ ਸਾਹਿਬ ਦੀ ਡਿਟੇਲ।
ਹੁਣ ਤੁਹਾਨੂੰ ਕਿੰਨੇ ਦਿਨ ਦਾ ਰਿਮਾਂਡ ਮੈंने ਕਿੰਨੇ ਦਿਨ ਦੀ ਡਿਮਾਂਡ ਕੀਤੀ?
ਇਹ ਸਾਨੂੰ ਹਲੇ 3 ਤਰੀਕ ਤੱਕ ਰਿਮਾਂਡ ਮਿਲਿਆ, 91 ਨੰਬਰ ਮੁਕੱਦਮੇ 307 ਦਾ।
ਜਿਹੜੇ ਤੁਸੀਂ ਪਟਿਆਲਾ ਦੇ ਮੁਕੱਦਮੇ ਕਹਿ ਰਹੇ ਹੋ, ਉਹ ਕੀ ਕੀ ਆਦੇ ਮੁਕੱਦਮੇ ਨੇ?
ਪਟਿਆਲਾ ਦੇ ਵੀ ਮੁਕੱਦਮੇ ਉਹਨਾਂ ਕੋਲ ਨੇ, ਕੇਸ ਰਜਿਸਟਰ ਨੇ। ਮੇਰੇ ਕੋਲ ਵੈਸੇ ਉੱਦਾਂ ਲਿਸਟ ਹੈ, ਜਿਹੜਾ ਮੁਕੱਦਮਾ ਪਟਿਆਲਾ ਦਾ, ਉਹਦੇ 'ਚ ਮੈਨੂੰ FIR number ਹੀ ਪਤਾ, ਹੋਰ ਨਹੀਂ।
ਜਿਹੜੇ ਸੰਗਰੂਰ ਦੇ ਮੁਕੱਦਮੇ ਕਿਸ ਤਰ੍ਹਾਂ ਦੇ ਮੁਕੱਦਮੇ ਦਰਜ ਨੇ ਕਿ ਜਿਸ ਜਿਹੜੇ ਮੁਕੱਦਮੇ ਇਹਨਾਂ ਦੀ ਲੋੜ ਹੈ?
ਸੰਗਰੂਰ 'ਚ ਜ਼ਿਆਦਾਤਰ ਇਹਦੇ 'ਤੇ ਲੜਾਈ ਮਾਰ ਕੁਟਾਈ ਦੇ ਮੁਕੱਦਮੇ ਦਰਜ ਨੇ, ਹਾਰਡ ਕੇਸਿਸ।
ਕਿੰਨੇ ਸਾਲ ਤੋਂ ਭਗੌੜਾ ਸੀ ਸੰਗਰੂਰ?
ਇਹ ਕਾਫੀ ਚਿਰ ਤੋਂ ਭਗੌੜਾ ਜੀ, ਪਿਛਲੇ 8-9 ਸਾਲ ਤੋਂ ਭਗੌੜਾ ਹੈ ਸੰਗਰੂਰ ਪੁਲਿਸ।